ਕੀ 2 ਦਸੰਬਰ ਵਾਲੇ ਹੁਕਮਨਾਮੇ ਬਦਲੇ ਜਾਣਗੇ? ਕੀ ਨਵੇਂ ਜਥੇਦਾਰ ਇਹਨਾਂ ਹੁਕਮਨਾਮਿਆਂ ਨੂੰ ਲੈ ਕੇ ਕੋਈ ਨਵਾਂ ਫੈਸਲਾ ਲੈ ਸਕਦੇ ਆ? ਅਕਾਲੀ ਦਲ ਦੇ ਵਿੱਚ ਮੱਚੀ ਭਗਦੜ ਦੇ ਦੌਰਾਨ ਕੀ ਵੱਡੇ ਆਗੂ ਹੋਰ ਵੀ ਛੱਡ ਕੇ ਜਾ ਸਕਦੇ ਨੇ ਤੇ ਕਈਆਂ ਨੂੰ ਕੱਢਣ ਦੀ ਤਿਆਰੀ ਹੈ? ਕਿਹੜੇ-ਕਿਹੜੇ ਆਗੂ ਕੱਢੇ ਜਾਣੇ ਹੈ, ਇਸ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੇ ਵਿੱਚ ਨਵਾਂ ਸੰਕਟ ਹੈ। ਨਵੇਂ ਜਥੇਦਾਰ ਸਾਹਿਬ ਵੱਲੋਂ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਕਈ ਚਰਚਾਵਾਂ ਨੇ ਜਿਹੜਾ ਉਹ ਜ਼ੋਰ ਫੜ ਲਿਆ। ਅਕਾਲੀ ਦਲ ਚੋਂ ਕਿਹੜੇ ਆਗੂ ਕੱਢੇ ਜਾਣੇ ਆ ਤੇ ਕਿਹੜੇ ਆਪ ਛੱਡ ਕੇ ਜਾ ਰਹੇ ਆ, ਤੇ ਇਸੇ ਨਾਲ ਹੀ 2 ਦਸੰਬਰ ਦੇ ਫੈਸਲਿਆਂ ਬਾਰੇ ਕੀ ਅਗਲੀ ਪਹੁੰਚ ਹੋਣੀ ਹੈ, ਉਹ ਬਦਲੇ ਜਾਣਗੇ ਜਾਂ ਉਵੇਂ ਹੀ ਰਹਿਣਗੇ, ਇਸ ਬਾਰੇ ਉੱਘੇ ਟਿੱਪਣੀਕਾਰ, ਸਿਆਸੀ ਮਾਹਿਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਨਾਲ ਗੱਲਬਾਤ ਕੀਤੀ ਹੈ। ਆਓ ਆਪਾਂ ਉਹ ਸੁਣਦੇ ਹਾਂ। ਹੈਲੋ।
ਹਾਂਜੀ ਹਾਂ।
ਹਾਂਜੀ, ਕਰੀਏ।
ਹਾਂਜੀ ਹਾਂ।
ਮਾਲੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਕੱਲ ਤੋਂ ਲੈ ਕੇ ਜਾਂ ਪਰਸੋਂ ਰੋਜ਼ ਤੋਂ ਲੈ ਕੇ ਘਟਨਾਕ੍ਰਮ ਚੱਲ ਰਿਹਾ, ਜਥੇਦਾਰਾਂ ਨੂੰ ਹਟਾਇਆ ਜਾਣਾ, ਉਸ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਵੱਡੀ ਬਗਾਵਤ ਕਹਿ ਲਈਏ ਜਾਂ ਡੀਸੈਂਟ ਕਹਿ ਲਈਏ ਉਹ ਸਾਹਮਣੇ ਆਉਣਾ, ਇਹ ਕੁੱਲ ਮਿਲਾ ਕੇ ਕਿਸ ਪਾਸੇ ਵੱਲ ਨੂੰ ਜਾਂਦਾ ਹੋਇਆ ਵੇਖਦਾ ਤੁਹਾਨੂੰ?
ਦੇਖੋ ਜੀ, ਮੈਂ ਤਾਂ ਲਗਾਤਾਰ ਸ਼ੁਰੂ ਤੋਂ ਇਹ ਕਹਿ ਰਿਹਾ ਵੀ ਇਹ ਹੁਣ ਸੁਖਬੀਰ ਨਾ ਦਲ ਰਿਹਾ, ਨਾ ਇਹ ਪਾਰਟੀ ਰਿਹਾ, ਇਹ ਸੁਖਬੀਰ ਗੈਂਗ ਬਣ ਗਿਆ।
ਜੀ ਜੀ।
ਦੂਜਾ, ਦਿੱਲੀ ਦੇ ਸਰਨਾ ਗੈਂਗ ਨਾਲ ਇਹਦੀ ਪੈ ਗਈ ਯਾਰੀ।
ਜੀ।
ਆਪਾਂ ਕਹਿੰਦੇ ਹੁੰਦੇ ਆ ਜੇ ਕੋਈ ਬੰਦਾ ਗਲਤ ਕਰਦਾ ਨਾ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ।
ਜੀ।
ਇਹ ਤਾਂ ਬਾਈ ਜੀ ਸਿਵਿਆਂ 'ਚ ਆਪਦੀ ਚਿਖਾ ਚਿਣ ਕੇ ਨਾ ਉਹਦੇ ਉੱਤੇ ਬੈਠੇ ਨੇ ਤੇ ਰੋਜ਼ ਨਵੀਆਂ ਲੱਕੜਾਂ ਨਾਲ ਨਾਲ ਲਵਾ ਰਹੇ ਨੇ ਵੀ ਤਾਂ ਕਿ ਕੱਚ ਨਾ ਰਹਿ ਜੇ ਕੋਈ।
ਜੀ।
ਸੋ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣਾ ਤੇ ਮੁੜ ਕੇ ਨਵਿਆਂ ਨੂੰ ਲਾਉਣਾ।
ਜੀ।
ਜਿਹੜੇ ਨਵੇਂ ਲਾਏ ਨੇ, ਚਲੋ ਕਿਉਂਕਿ ਉਹ ਅਹੁਦੇ ਤੇ ਨੇ, ਮੈਂ ਕੁਝ ਨਹੀਂ ਕਹਿਣਾ ਸਹੀ ਚਾਹੁੰਦਾ, ਪਰ ਬਾਈ ਜੀ ਉਹ ਕਿਸੇ ਦੀਆਂ ਲੱਤਾਂ 'ਚ ਭਾਰੇ ਹੈ ਨਹੀਂ।
ਜੀ। ਜੀ।
ਸੋ ਇਸ ਕਰਕੇ ਹੁਣ ਪੰਥ ਆ ਜਿਹੜਾ, ਮਤਲਬ ਉਹਦੀਆਂ ਸਥਾਪਿਤ ਰਵਾਇਤਾਂ ਨੂੰ, ਸੰਕਲਪਾਂ ਨੂੰ ਪੈਰਾਂ ਹੇਠ ਰੋਲਣ ਲਈ ਸਰਨਾ ਤੇ ਸੁਖਬੀਰ ਦੀ ਜੋੜੀ ਪੂਰਾ ਜ਼ੋਰ ਲਾ ਰਹੀ ਹੈ।
ਜੀ, ਮਾਲੀ ਸਾਹਿਬ, ਜੀ,
ਇਹ ਦੇਖੋ, ਹੁਣ ਤੱਕ ਜਿਹੜੇ ਬਾਦਲ ਨਾਲ ਬਹੁਤ ਬੰਦੇ ਸੀ, ਬੋਲੇ ਨਹੀਂ ਸੀ, ਪਰ ਅੰਦਰੋਂ ਭਰੇ ਪਏ ਸੀ।
ਜੀ।
ਉਹਨਾਂ ਨੂੰ ਲੱਗਦਾ ਸੀ ਸ਼ਾਇਦ ਗੱਲ ਕੋਈ ਠੀਕ ਆ ਜੇ, ਸ਼ਾਇਦ ਗੱਲ ਕੋਈ ਠੀਕ ਆ ਜੇ।
ਜੀ।
ਜਦੋਂ ਇਹਨਾਂ ਨੇ ਸਿੱਧਾ ਅਕਾਲ ਤਖਤ ਨਾਲ ਮੱਥਾ ਲਾ ਲਿਆ,
ਜੀ,
ਜਦੋਂ ਇਹ ਲਕੀਰ ਖਿੱਚੀ ਗਈ ਵੀ ਇੱਕ ਪਾਸੇ ਅਕਾਲ ਤਖਤ ਦਾ ਆਦੇਸ਼ ਤੇ ਉਹਦੇ ਹੁਕਮ, ਉਹਦਾ ਵਰਤਾਂਤ, ਦੂਜੇ ਪਾਸੇ ਸਰਨਾ ਤੇ ਸੁਖਬੀਰ।
ਜੀ, ਜੀ।
ਇਹ ਲਕੀਰ ਇੰਨੀ ਗੂੜ੍ਹੀ ਹੋ ਗਈ ਕਿ ਲੋਕਾਂ ਨੂੰ ਜਾਂ ਜਿੰਨੇ, ਦੇਖੋ ਦੋ ਤਰ੍ਹਾਂ ਦੀਆਂ ਗੱਲਾਂ ਨੇ, ਇੱਕ ਤਾਂ ਤੁਹਾਡੇ ਮੇਰੇ ਵਰਗੇ ਬੰਦਾ ਨੇ ਜਿਨ੍ਹਾਂ ਨੇ ਕੋਈ ਚੋਣ ਨਹੀਂ ਲੜਨੀ, ਕੋਈ ਹੋਰ ਨਹੀਂ ਕਰਨੀ, ਉਹ ਧਰਮੀ ਬੰਦੇ ਨੇ, ਉਹਨਾਂ ਨੂੰ ਲੱਗਦਾ ਕੀ ਹੋ ਰਿਹਾ।
ਜੀ, ਜੀ,
ਇੱਕ ਉਹ ਬੰਦੇ ਨੇ ਜਿਹੜੇ ਸਿਆਸਤ ਸਰਗਰਮ ਨੇ, ਚਾਹੇ ਸ਼੍ਰੋਮਣੀ ਕਮੇਟੀ ਦੇ ਹੋਣ, ਚਾਹੇ MLA ਦੇ ਹੋਣ, ਚਾਹੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਹੋਣ, ਉਹਨਾਂ ਨੂੰ ਦਿਖਣ ਲੱਗ ਗਿਆ ਵੀ ਸੁਖਬੀਰ ਬਾਦਲ ਨੇ ਸਾਡੇ ਭਵਿੱਖ ਦੇ ਮੂਹਰੇ ਕੰਧ ਕੱਢਤੀ।
ਜੀ, ਜੀ, ਜੀ।
ਅਸੀਂ ਇਸ ਹਾਲਤ 'ਚ ਸਰਵਾਈਵ ਨਹੀਂ ਕਰ ਸਕਦੇ, ਜਿਉਂਦੇ ਰਹਿ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਇਹਨਾਂ ਨਾਲੋਂ ਨਾਤਾ ਤੋੜਨ ਦਾ ਫੈਸਲਾ ਕਰ ਲਿਆ।
ਜੀ।
ਬਹੁਤਿਆਂ ਨੇ ਬਾਦਲ ਦਲ ਨਾਲੋਂ ਨਹੀਂ ਨਾਤਾ ਤੋੜਿਆ, ਤੋੜਿਆ ਕਈਆਂ ਨੇ, ਪਰ ਉਹਨਾਂ ਨੇ ਜੋ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਤਖਤਾਂ ਦੇ ਜਥੇਦਾਰਾਂ ਬਾਰੇ,
ਜੀ ਜੀ
ਉਹਦੇ ਨਾਲੋਂ ਨਾਤਾ ਤੋੜਿਆ।
ਜੀ। ਮਾਲੀ ਸਾਹਿਬ, ਤੁਸੀਂ ਬੜਾ ਜ਼ੋਰ ਦੇ ਕੇ ਕਿਹਾ ਸਰਨਾ ਗਿਆ, ਸਰਨਾ ਉਹਨਾਂ ਦੀ ਕੀ ਭੂਮਿਕਾ ਦੇਖਦੇ ਹੋ ਕਿ ਅੰਦਰ ਖਾਤੇ ਕੋਈ ਐਸੀ ਗੱਲ ਹੈ ਜਿਹੜੀ ਸਰਨਾ ਹੁਣੀ ਡਿਕਟੇਟ ਕਰ ਰਹੇ ਹੋਣ?
ਅੰਦਰ ਖਾਤੇ ਨਹੀਂ, ਉਹ ਓਪਨਲੀ ਬੋਲ ਰਹੇ ਨੇ,
ਜੀ।
ਅੰਦਰ ਖਾਤੇ ਵਾਲੀ ਕੋਈ ਗੱਲ ਨਹੀਂ।
ਜੀ
ਕਿਉਂਕਿ ਜਿਹੜਾ ਬਾਦਲ ਗੈਂਗ ਆ, ਇਹਦਾ ਸਾਰੇ ਮੁਲਕ ਚੋਂ ਫਾਤੀਆ ਪੜਿਆ ਜਾ ਰਿਹਾ।
ਜੀ।
ਕੋਈ ਇਹਨਾਂ ਦੇ ਨਾਲ ਖੜਨ ਨੂੰ ਤਿਆਰ ਨਹੀਂ, ਵਿਦੇਸ਼ਾਂ 'ਚ ਕੋਈ ਇਹਨਾਂ ਦੇ ਹੱਕ 'ਚ ਬੋਲਣ ਨੂੰ ਤਿਆਰ ਨਹੀਂ।
ਬਿਲਕੁਲ।
ਜਿਹੜਾ ਸਰਨਾ, ਉਹ ਇੱਕ ਸਮੇਂ ਦਿੱਲੀ ਦਾ ਪ੍ਰਧਾਨ ਰਿਹਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ, ਜਦੋਂ ਟੌਹੜਾ ਸਾਹਿਬ ਨਾਲ ਸੀ, ਉਦੋਂ ਉਹਨੇ ਆਪਣੀ ਸਿਆਸਤ ਲਾਗੂ ਕੀਤੀ, ਉਹਨੇ ਕਾਂਗਰਸ ਨਾਲ ਸਾਂਝ ਪਾਈ, ਅਮਰਿੰਦਰ ਨਾਲ ਸਾਂਝ ਪਾਈ।
ਜੀ ਜੀ ਜੀ।
ਹੁਣ ਦਿੱਲੀ ਕਮੇਟੀ ਨੇ ਪਾ ਲਈ ਭਾਜਪਾ ਨਾਲ ਸਾਂਝ।
ਜੀ।
ਇਸ ਕਰਕੇ ਉਹਨੇ ਆਪਦੇ ਸਿਆਸੀ ਭਵਿੱਖ ਨੂੰ ਬਚਾਉਣ ਲਈ ਉਹਨੇ ਇੰਨੀਆਂ ਜਿਹੀਆਂ ਪੋਜੀਸ਼ਨਾਂ ਲੈਣ ਲੱਗ ਗਿਆ ਜਿਹੜੀਆਂ ਪੰਜਾਬ ਲਈ ਬੜੀਆਂ ਘਾਤਕ ਨੇ।
ਬਿਲਕੁਲ।
ਹਾਲਾਂਕਿ ਜਦੋਂ ਸਰਨਾ ਉੱਭਰਿਆ, ਉਹਨੇ ਪੰਜਾਬ ਦੇ ਅਕਾਲੀ ਦਲ ਨਾਲੋਂ ਵੱਖਰੀਆਂ ਪੋਜੀਸ਼ਨਾਂ ਲਈਆਂ ਸੀ, ਤਾਂ ਉੱਭਰਿਆ ਸੀ ਉੱਥੇ।
ਜੀ ਜੀ।
ਹੁਣ ਉਹਦੀ ਬੇੜੀ ਡੁੱਬੀ ਹੋਈ ਆ, ਇੱਥੇ ਸੁਖਬੀਰ ਦੀ ਡੁੱਬੀ ਹੋਈ ਆ, ਤੇ ਹੁਣ ਉਹ ਪੰਜਾਬ ਦੇ ਵਿੱਚ ਮਤਲਬ ਡੁੱਬ ਰਹੇ ਜਹਾਜ਼ ਦੇ ਨਾਲ ਖੜ ਗਿਆ ਪੂਰਾ।
ਜੀ। ਮਾਲੀ ਸਾਹਿਬ, ਇੱਕ ਚੀਜ਼ ਇਹ ਵੀ ਦੇਖਣ ਨੂੰ ਮਿਲਦੀ ਹੈ ਕਿ ਜੋ ਬਿਕਰਮ ਮਜੀਠੀਆ ਦਾ ਡਿਸੈਂਟ ਹੈ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਜਿੰਨੇ ਮੂੰਹ ਉਨੀਆਂ ਗੱਲਾਂ ਇਸ ਮਾਮਲੇ ਦੇ ਉੱਤੇ। ਤੁਹਾਨੂੰ ਜਾਂ ਮੈਨੂੰ ਨਿੱਜੀ ਤੌਰ ਤੇ ਜੋ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ, ਕਿ ਇਹ ਅੰਦਰ ਖਾਤੇ ਦੀ ਕੋਈ ਗੰਢ ਧੁੱਪ ਹੈ, ਐਡਾ ਕੋਈ ਕਲੇਸ਼ ਵਾਲੀ ਗੱਲ ਹੈ ਨਹੀਂ ਜਿੱਦਾਂ ਡਿਸੈਂਟ ਦਿਖਾਇਆ ਜਾ ਰਿਹਾ, ਮੀਡੀਆ 'ਚ ਉਭਾਰਿਆ ਜਾ ਰਿਹਾ।
ਨਹੀਂ ਨਹੀਂ, ਬਿਲਕੁਲ ਨਹੀਂ।
ਜੀ
ਅਸਲ 'ਚ ਸਾਡੀ ਸਮੱਸਿਆ ਪਤਾ ਕੀ ਆ ਗਈ, ਅਸੀਂ ਮਸਲੇ ਨੂੰ, ਮੁੱਦੇ ਨੂੰ, ਉਹਨੂੰ ਸਮਝਣ ਦੀ ਥਾਂ
ਜੀ। ਜੀ।
ਅਸੀਂ ਇਹ ਸਾਜ਼ਿਸ਼ ਆ ਜੀ, ਇਹਦੀ ਤਾਰ ਕਿਤੋਂ ਹੋਰ ਹਿਲਦੀ ਆ ਜੀ, ਇਹ ਜੀ ਉਹਦੀ ਵਿਉਂਤ ਆ ਜੀ, ਉਹ ਮਜੀਠੀਆ ਉਧਰਲੇ ਪਾਸੇ ਜਾ ਕੇ ਪ੍ਰਧਾਨ ਬਣ ਜੇ, ਉਹ ਵੀ ਆਪਣਾ ਹੋਵੇ, ਇਹੀ ਜੀ ਕੋਈ ਗੱਲ ਨਹੀਂ ਹੈ।
ਜੀ ਜੀ। ਜੀ।
ਤੁਸੀਂ ਦੇਖੋ, ਜੇ ਤਾਂ ਹੋਵੇ ਪੰਥ ਦੇ ਭਲੇ ਦੀ, ਪੰਜਾਬ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਸਿਆਸਤ, ਫਿਰ ਤਾਂ ਬਹੁਤ ਰੌਲੇ ਹਜਮ ਹੋ ਜਾਂਦੇ ਨੇ, ਕੋਈ ਗੱਲ ਨਹੀਂ, ਅਗਲਾ ਕਹਿੰਦਾ ਠੀਕ ਆ ਮਤਭੇਦ ਨੇ।
ਜੀ।
ਅਕਾਲੀ ਦਲ 'ਚ ਹੁੰਦੇ ਰਹੇ ਨੇ ਮਤਭੇਦ,
ਜੀ।
ਕੋਈ ਇਹੋ ਜਿਹਾ ਨਹੀਂ ਕੋਈ ਆਇਆ ਵੀ ਕੋਈ ਇਸ ਤਰ੍ਹਾਂ ਕਰੇ।
ਜੀ।
ਕਿਉਂਕਿ ਜਦੋਂ ਬਾਦਲ ਦਾ ਕਬਜ਼ਾ ਹੋ ਗਿਆ ਅਕਾਲੀ ਦਲ ਤੇ, ਸ਼੍ਰੋਮਣੀ ਕਮੇਟੀ ਤੇ, ਇਹਨੇ ਫਿਰ ਸਿਆਸਤ ਸ਼ੁਰੂ ਕਰ ਲਈ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ।
ਬਿਲਕੁਲ। ਜੀ। ਜੀ।
ਪਿਛਲੇ 30 ਸਾਲਾਂ 'ਚ ਬਾਈ ਜੀ ਜਿਹੜਾ ਮਜੀਠੀਆ ਉਹ ਕਹਿੰਦੇ ਹੁੰਦੇ ਨੇ ਹਰੀ ਵੈਗਨ ਤੇ ਆਇਆ ਸੀ, ਅੱਜ ਪੰਜਾਬ 'ਚ ਵੱਡਾ ਸਰਮਾਏਦਾਰ ਆ।
ਜੀ। ਬਿਲਕੁਲ।
ਤੇ ਇਹਨਾਂ ਨੇ ਕੀਤੀ ਆ ਲੁੱਟ।
ਜੀ।
ਪਾਪਾਂ ਬਾਝੋਂ ਹੋਵੇ ਨਹੀਂ, ਇਹਨਾਂ ਨੇ ਪਾਪ ਕੀਤੇ ਨੇ ਸਾਰਿਆਂ ਨੇ, ਚਾਹੇ ਦਾਗੀ ਨੇ ਚਾਹੇ ਬਾਗੀ ਨੇ, ਜੀਹਤੋਂ ਜੋ ਹੋਇਆ।
ਜੀ।
ਹੁਣ ਇੱਕ ਰਿਸ਼ਤੇਦਾਰੀ ਤੇ ਸੰਬੰਧ ਉਦੋਂ ਹੁੰਦੇ ਨੇ ਜਦੋਂ ਤੁਸੀਂ ਨਾ ਇੱਕ ਨੇਕ ਮੰਤਵ ਲਈ ਚੱਲ ਰਹੇ ਹੋਵੋ।
ਜੀ।
ਨੇਕ ਮੰਤਵ ਦੇ ਵਿੱਚ ਮਤਭੇਦ ਜਰੇ ਜਾਂਦੇ ਨੇ, ਜਰਦੇ ਰਹੇ ਨੇ ਅਕਾਲੀ ਦਲ ਚ ਕਿੰਨੇ ਮਤਭੇਦ ਕਿਵੇਂ ਹੱਲ ਹੁੰਦੇ ਰਹੇ ਨੇ।
ਬਿਲਕੁਲ।
ਹੁਣ ਇਹ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਦੀ ਲੜਾਈ।
ਜੀ।
ਸੋ ਇਸ ਕਰਕੇ ਜਦੋਂ ਜਿਹਨੂੰ ਇਹ ਲੱਗਦਾ ਵੀ ਮੇਰਾ ਤਾਂ ਅਗਲਾ ਰਾਹ ਬੰਦ ਹੋ ਗਿਆ, ਬਹਿ ਜੀ ਉਹ ਟੇਢ ਕੱਟ ਲੈਂਦਾ, ਇਹੀ ਮਜੀਠੀਏ ਨੇ ਕੱਟ ਲਈ।
ਜੀ।
ਹੁਣ ਜੇ ਤੁਸੀਂ ਇਹ ਕਹੋ ਮਜੀਠੀਆ ਸਾਲਾ ਸੁਖਬੀਰ ਦਾ, ਇਹਨੇ ਆਪਦਾ ਜੀਜਾ ਨਹੀਂ ਕੱਢਿਆ ਪਹਿਲਾਂ
ਜੀ। ਜੀ। ਬਿਲਕੁਲ।
ਜੇ ਆਪਾਂ ਇਹ ਕਹੀਏ ਵੀ ਉਹਨੂੰ ਇਸ ਕਰਕੇ ਕੱਢਿਆ ਸੀ ਤੂੰ ਭਾਜਪਾ ਚ ਚਲਿਆ ਜਾ, ਇਹਨੂੰ ਇਸ ਕਰਕੇ ਕੱਢਿਆ ਤੂੰ ਉਹ 'ਚ ਚਲਿਆ ਜਾ, ਇਹ ਸਾਡੀ ਬੌਧਿਕ ਕੰਗਾਲੀ ਦੇ ਸੰਕੇਤ ਨੇ।
ਜੀ। ਜੀ।
ਅਸੀਂ ਸਮਝ ਨਹੀਂ ਰਹੇ ਰੌਲਾ ਕਿੱਥੇ ਆ, ਪੰਗੇ ਕੀ ਨੇ, ਮਤਭੇਦ ਕੀ ਨੇ।
ਜੀ। ਹੂੰ।
ਅੱਜ ਮੈਂ ਅਜਮੇਰ ਸਿੰਘ ਦਾ ਲੈਕਚਰ ਸੁਣਿਆ,
ਜੀ।
ਕਹਿੰਦਾ ਭਾਜਪਾ ਨਾਲ ਸਿਰਫ ਸੁਖਬੀਰ ਬਾਦਲ ਲੜ ਰਿਹਾ।
ਜੀ।
ਤੇ ਕਿਉਂਕਿ ਮੈਂ ਉਹਨਾਂ ਦੇ ਸੈਮੀਨਾਰ 'ਚ ਗਿਆ ਸੀ, ਮੈਂ ਉੱਥੇ ਤਾਂ ਕੋਈ ਗੱਲ ਨਹੀਂ ਕਰਨੀ ਸੀ, ਮੇਰਾ ਜੀ ਕਰਦਾ ਸੀ ਮੈਨੂੰ ਸਵਾਲ ਕਰਾਂ, ਮੈਨੂੰ ਇਹ ਦੱਸ ਭਾਜਪਾ ਦੀ ਕਿਹੜੀ ਨੀਤੀ ਨਾਲ ਸੁਖਬੀਰ ਬਾਦਲ ਦਾ ਮਤਭੇਦ ਆ?
ਜੀ। ਜੀ।
ਸੁਖਬੀਰ ਬਾਦਲ ਤਾਂ ਜਿਹੜਾ ਫੈਡਰਲਿਜ਼ਮ ਨੂੰ ਤਬਾਹ ਕਰਨ ਵਾਲਾ ਸੰਕਲਪ ਆ, ਇੱਕ ਕੌਮ ਇੱਕ ਚੋਣ, ਇਹ ਤਾਂ ਉਹਦੀ ਹਮਾਇਤ ਕਰ ਰਹੇ ਆ।
ਬਿਲਕੁਲ।
ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਵੀ ਇਹਦੇ ਪਿੱਛੇ ਸਾਜ਼ਿਸ਼ਾਂ ਜੀ, ਸਾਜ਼ਿਸ਼ਾਂ ਹੁੰਦੀਆਂ ਨੇ, ਇਹ 'ਚ ਕੋਈ ਗੱਲ ਨਹੀਂ, ਮੈਂ ਉਹਨੂੰ ਰੱਦ ਨਹੀਂ ਕਰਦਾ, ਪਰ ਇਹ ਵਿਚਾਰਧਾਰਕ ਲੜਾਈ ਆ।
ਜੀ।
ਅਕਾਲ ਤਖਤ ਸਾਹਿਬ ਨੇ ਬਹੁਤ ਸਪਸ਼ਟ ਕਰਤਾ ਸੀ, ਜਿਹੜੀ ਤੁਸੀਂ 30 ਸਾਲ 'ਚ ਮਾਰਗ ਸੇਧ ਕੀਤੀ ਆ ਉਹ ਪੰਥ ਵਿਰੋਧੀ ਆ, ਪੰਜਾਬ ਵਿਰੋਧੀ ਆ, ਉਹ ਨਿੱਜ ਪ੍ਰਸਤ ਆ, ਪਰਿਵਾਰ ਪ੍ਰਸਤ ਆ।
ਜੀ। ਜੀ।
ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਮੱਲ ਮਿਲਾਉਣ ਲਈ, ਤੁਸੀਂ ਜ਼ਖਮ ਉਚੇੜੇ ਨੇ, ਜ਼ਾਲਮਾਂ ਨੂੰ ਵੱਡੇ ਅਹੁਦੇ ਬਖਸ਼ੇ ਨੇ, ਤੁਹਾਨੂੰ ਹੱਕ ਨਹੀਂ ਕੋਈ ਅਗਵਾਈ ਕਰਨ ਦਾ, ਪਰ ਕਿਉਂਕਿ ਅਕਾਲ ਤਖਤ ਬਖਸ਼ਣ ਦਾ ਆਹ ਰਾਹ ਪੈ ਜਾਓ ਜਿਹੜਾ ਅਸੀਂ ਕਹਿੰਦੇ ਆ, ਪੰਥ ਕੋਲੇ ਜਾਓ, ਆਪਣੀਆਂ ਭੁੱਲਾਂ ਬਖਸ਼ਾਓ, ਗੱਲ ਕਰੋ, ਮੈਂਬਰਸ਼ਿਪ ਸਹੀ ਭਰਤੀ ਕਰੋ।
ਜੀ। ਜੀ। ਜੀ।
ਜੋ ਫਰਾਡੂ ਮੈਂਬਰਸ਼ਿਪ ਹੁਣ ਤੱਕ ਕਰਦੇ ਰਹੇ ਹੋ ਨਾ, ਆਪਦੀ ਬੰਦੇ ਲਾ ਲਏ, ਆਪੇ ਭਰਤੀ ਕਰ ਲਈਆਂ।
ਜੀ।
ਜੇ ਲੋਕ ਤੁਹਾਨੂੰ ਮੰਨਦੇ ਨੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਨਵੇਂ ਡੈਲੀਗੇਟ ਪੁਰਾਣੇ ਡੈਲੀਗੇਟ ਚੁਣੇ ਜਾਂਦੇ ਨੇ, ਸਹੀ ਰਾਹ ਦਿੱਤਾ ਸੀ ਉਹ। ਪਰ ਕਹਿੰਦੇ ਨੇ ਨਾ, ਗੁਰੂ ਸਾਹਿਬ ਕਹਿੰਦੇ ਨੇ ਨਾ, ਗੁਰਬਾਣੀ ਕਹਿੰਦੀ ਆ, ਮਾਇਆ ਧਾਰੀ ਅੰਨਾ ਬੋਲਾ।
ਜੀ।
ਇਹ ਹੁਣ ਅੰਨੇ ਤੇ ਬੋਲੇ ਹੋਏ ਹੋਏ ਨੇ।
ਜੀ।
ਇਸ ਕਰਕੇ ਜੇ ਆਪਾਂ ਕਹੀਏ ਵੀ ਹੁਣ ਝੁੰਦਾ ਨੂੰ ਲੋਕ ਸਭਾ ਦੀ ਟਿਕਟ ਦੇਣ ਕਰਕੇ ਸੰਗਰੂਰ ਦੀ ਢੀਂਡਸਾ ਨਾਲ ਜੁੜਿਆ ਸੀ, ਅੱਡ ਹੋ ਗਿਆ।
ਜੀ।
ਅੱਜ ਝੁੰਦਾ ਕਿੱਥੇ ਆ?
ਜੀ।
ਸੋ ਇਸ ਕਰਕੇ ਸਾਜ਼ਿਸ਼ਾਂ ਵਜੋਂ ਨਹੀਂ ਦੇਖਣਾ ਚਾਹੀਦਾ, ਇਹ ਸੋਚਣਾ ਚਾਹੀਦਾ ਵੀ ਸਾਡਾ ਵਰਤਾਂਤ ਬਿਖਰ ਗਿਆ, ਸਾਡੀ ਮਾਰਗ ਸੇਧ ਗਲਤ ਹੋ ਗਈ, ਸਾਨੂੰ ਸਹੀ ਮਾਰਗ ਸੇਧ ਅਖਤਿਆਰ ਕਰਨੀ ਚਾਹੀਦੀ ਹੈ।
ਬਿਲਕੁਲ ਜੀ। ਜੀ।
ਸਹੀ ਮਾਰਗ ਸੇਧ ਤੇ ਸਹੀ ਲੀਡਰਸ਼ਿਪ ਆਊ, ਜਿਹੜੀ ਸਹੀ ਮਾਰਗ ਸੇਧ ਖਾਤਰ ਲੜੂ।
ਜੀ ਜੀ
ਬੰਦੇ ਬਦਲਣ ਨਾਲ ਮਸਲੇ ਹੱਲ ਨਹੀਂ ਹੋਣੇ ਜੀ।
ਜੀ। ਮਲਿਕ ਸਾਹਿਬ, ਜੋ ਸਟੈਂਡ ਹੁਣ ਤੱਕ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦਾ ਰਿਹਾ, ਉਹ ਇਹੀ ਹੈ ਕਿ ਲਕੀਰ ਖਿੱਚੀ ਹੈ। ਮੈਂ ਤੁਹਾਨੂੰ ਇੱਕ ਹੋਰ ਚੈਨਲ ਤੇ ਸੁਣ ਰਿਹਾ ਸੀ, ਤੁਸੀਂ ਕਿਹਾ ਕਿ ਇਹ ਜਾ ਸਕਦੇ ਆ, ਕੋਈ ਬੰਦੇ ਹੋਰ ਕੱਢੇ ਜਾ ਸਕਦੇ ਆ, ਕਿਹੜੇ ਕਿਹੜੇ ਹੋ ਸਕਦੇ ਆ ਜਾਂ ਕਿਸ ਤਰ੍ਹਾਂ ਦੇ ਹੋ ਸਕਦੇ ਆ?
ਨਹੀਂ, ਕੱਢਣ ਨੂੰ ਕੀ, ਲੋਕ ਤਾਂ ਇਹਨਾਂ ਨੂੰ ਛੱਡਣ ਨੂੰ ਫਿਰਦੇ ਨੇ, ਕੱਢਣ ਨੂੰ ਫਿਰਦੇ ਨੇ।
<laughs> ਜੀ।
ਮਤਲਬ ਹਾਲਾਂਕਿ ਬਾਹਲੇ ਲੋਕਾਂ ਨੇ ਅੰਤਰਿਮ ਕਮੇਟੀ ਦੇ ਫੈਸਲੇ ਖਿਲਾਫ ਰੋਸ ਪ੍ਰਗਟ ਕੀਤਾ।
ਬਿਲਕੁਲ।
ਤੇ ਭੁੰਦੜ ਦਾ ਬਿਆਨ ਕੀ ਆ?
ਜੀ।
ਪਹਿਲੀ ਗੱਲ, ਪਾਰਟੀ ਨੇ ਸੋਚ ਸਮਝ ਕੇ ਫੈਸਲਾ ਕੀਤਾ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਨਹੀਂ ਕੀਤਾ, ਇਹ ਤੁਸੀਂ ਸੋਚ ਸਮਝ ਕੇ ਫੈਸਲਾ ਕੀਤਾ।
ਬਿਲਕੁਲ। ਨਹੀਂ ਕੀਤਾ ਜੀ।
ਕਿੱਥੇ ਸੋਚਿਆ ਸਮਝਿਆ? ਕੋਈ ਮੀਟਿੰਗ ਹੋਈ?
ਹੂੰ
ਕਿਹਦੇ ਨਾਲ ਵਿਚਾਰ ਹੋਈ? ਫਿਰ ਤੁਸੀਂ ਕਿਹਾ ਹਰਸਿਮਰਤ ਨੇ ਮਜੀਠੀਏ ਨੂੰ ਅਹੁਦੇ ਬਖਸ਼ੇ।
ਹੂੰ
ਚਰਚਾ ਚੱਲਦੀ ਸੀ ਵੀ ਬਾਦਲ ਘਰੇ ਕਲੇਸ਼ ਪੈ ਗਿਆ, ਹਰਸਿਮਰਤ ਰੁੱਸ ਗਈ, ਪਰ ਸਬੂਤ ਕੋਈ ਨਹੀਂ ਸੀ ਵੀ ਮੇਰੇ ਭਰਾ ਨੂੰ ਮੰਤਰੀ ਬਣਾਓ।
ਜੀ।
ਪਹਿਲੀ ਵਾਰ ਜਿੱਤਿਆ, ਪਹਿਲੀ ਵਾਰ ਮੰਤਰੀ ਬਣਾਇਆ, ਸਰਵਣ ਸਿੰਘ ਫਿਲੌਰ ਦੀ ਟਿਕਟ ਕੱਟੀ ਗਈ।
ਜੀ।
ਮੁੜ ਕੇ ਨਸ਼ੇ ਗੈਂਗ ਦਾ ਆ ਗਿਆ ਮਾਮਲਾ ਸਾਹਮਣੇ,
ਹੂੰ
ਉਹੀ ਫਿਲੌਰ ਆ ਜਿਹੜਾ ਉਹ ਤੋਂ ਅਸਤੀਫਾ ਲੈ ਲਿਆ, ਇਹਦੀ ਰਾਖੀ ਕੀਤੀ ਤੇ ਲਿਖਿਆ ਪ੍ਰੈਸ ਨੋਟ 'ਚ, ਔਖੇ ਸਮੇਂ ਸੁਖਬੀਰ ਬਾਦਲ ਆ ਜਿਹੜਾ ਉਹ ਮਜੀਠੀਏ ਨਾਲ ਖੜਿਆ।
ਜੀ। ਜੀ।
ਪਰ ਹੁਣ ਸੁਖਬੀਰ ਬਾਦਲ ਤੇ ਔਖਾ ਸਮਾਂ, ਪਿੱਠ ਛੁਰਾ ਮਾਰਿਆ। ਸੁਖਬੀਰ ਬਾਦਲ ਤੇ ਕੀ ਔਖਾ ਸਮਾਂ ਜੀ? ਤੁਸੀਂ ਤਾਂ ਕਹਿੰਦੇ ਸ਼੍ਰੋਮਣੀ ਕਮੇਟੀ ਆਜ਼ਾਦ ਆ, ਅਸੀਂ ਕੋਈ ਉਹ 'ਚ ਦਖਲ ਨਹੀਂ ਦਿੰਦੇ।
ਹੂੰ ਹੂੰ
ਫਿਰ ਉਹਦੇ ਬਾਰੇ ਟਿੱਪਣੀ ਕਰਨੀ ਡਿਸਿਪਲਿਨ ਦੀ ਉਲੰਘਣਾ ਕਿਵੇਂ ਹੋ ਗਈ ਜੀ, ਮੈਨੂੰ ਇਹ ਦੱਸੋ।
ਬਿਲਕੁਲ ਕੰਟਰਾਡਿਕਟ ਹੋ ਗਈਆਂ ਦੋਵੇਂ ਚੀਜ਼ਾਂ।
ਇਹ ਬੌਂਦਲ ਗਏ ਬਾਈ ਜੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਅੱਜ ਕੀ ਕਰਦੇ ਹਾਂ, ਕੱਲ ਕੀ ਕਰਦੇ ਹਾਂ, ਕਿਉਂਕਿ ਤਾਲੋਂ ਖੁੱਥੀ ਡੂਮਣੀ ਗਾਵੇ ਆਲ ਪਤਾਲ।
ਜੀ।
ਪਹਿਲਾਂ ਭੁੰਦੜ ਕਹਿੰਦਾ ਹਾਂ ਮੈਨੂੰ ਕਿਹਾ ਸੀ ਬਿਆਨ ਦੇਣਾ ਪਰ ਮੈਨੂੰ ਦੱਸਿਆ ਨਹੀਂ।
ਜੀ।
ਮੁੜ ਕੇ ਕਹਿੰਦਾ ਹਾਂ ਮੇਰੀ ਬਿਆਨ ਆ।
ਹੂੰ
ਪਹਿਲਾਂ ਕਹਿੰਦਾ ਸੀ ਪਿੱਠ ਛੁਰਾ ਮਾਰਨ ਵਾਲੀ ਗੱਲ ਮੈਂ ਕਹਿ ਨਹੀਂ ਸਕਦਾ, ਹੁਣ ਕਹਿੰਦਾ ਬਿਲਕੁਲ ਠੀਕ ਹੈ ਜੀ ਮਾਰਿਆ।
ਹੂੰ
ਸੋ ਇਸ ਕਰਕੇ ਝੱਲ ਬੱਲੀਆਂ ਮਾਰ ਰਹੇ ਨੇ। ਤੇ ਇਹਨਾਂ ਤੋਂ ਪਹਿਲਾਂ ਪੰਥ ਰੁੱਸ ਗਿਆ ਸੀ, ਪਰ ਪੰਥ ਅੱਡ ਨਹੀਂ ਹੋਇਆ ਸੀ।
ਜੀ। ਜੀ।
ਹੁਣ ਸਾਰੇ ਅੱਡ ਹੋ ਰਹੇ ਨੇ ਕਿਉਂਕਿ ਲੜਾਈ ਸਿੱਧੀ ਹੋ ਗਈ। ਅਕਾਲ ਤਖਤ ਤੇ ਉਹਦੇ ਵੱਲੋਂ ਥਾਪੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਸਿਰਜਿਆ ਅਕਾਲੀ ਦਲ ਤੇ ਸੁਖਬੀਰ ਤੇ ਸਰਨੇ ਦਾ ਗੈਂਗ, ਇਹ ਚ ਲੜਾਈ ਹੋਣੀ ਆ ਆਉਣ ਵਾਲੇ ਸਮੇਂ 'ਚ।
ਜੀ। ਜੀ
ਤੇ ਗੱਲ ਕੀ ਹੋਣੀ ਆ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ।
ਜੀ ਬਿਲਕੁਲ।
ਇਹ ਆਪਣੀਆਂ ਕੱਛ ਤੇ ਦੂਜੇ ਦੇ ਹੱਥ 'ਚ ਰੱਖਦੇ ਨੇ।
ਜੀ।
ਪਹਿਲਾਂ ਵੀ ਬਹੁਤ ਕੁਝ ਹੋਇਆ, ਅੱਜ ਬੈਂਸ ਨੇ ਇੱਕ ਆਰਟੀਕਲ ਲਿਖਿਆ ਅੰਗਰੇਜ਼ੀ ਅਖਬਾਰ 'ਚ, ਪਹਿਲਾਂ ਵੀ ਬਹੁਤ ਕੁਝ ਅਕਾਲੀ ਦਲ 'ਚ ਹੋਇਆ ਜੀ, ਉਹ ਆਪਦਾ ਰਾਹ ਕੱਢ ਲੈਂਦਾ।
ਜੀ ਜੀ।
ਕੱਢਿਆ ਰਾਹ, ਬਰਨਾਲਾ ਕਿੱਥੇ ਆ?
ਜੀ।
ਕੱਢਿਆ ਸੀ ਰਾਹ, ਮਾਸਟਰ ਤਾਰਾ ਸਿੰਘ ਕਿੱਥੇ ਰਿਹਾ? ਹੁਣ ਰਾਹ ਨਿਕਲੂ ਤੇ ਬਾਦਲ ਕਿੱਥੇ ਰਹਿਣਗੇ, ਇਹਨਾਂ ਨੂੰ ਸੋਚਣਾ ਚਾਹੀਦਾ।
ਬਿਲਕੁਲ। ਮਤਲਬ ਸਾਹਿਬ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਅੱਜ ਕਿਹਾ ਕਿ ਵੀ ਜੋ 2 ਦਸੰਬਰ ਨੂੰ ਹੋਇਆ ਉਹ ਇਨ ਬਿਨ ਰਹੂਗਾ। ਮੈਂ ਤੁਹਾਡੀ ਟਿੱਪਣੀ ਪੜ੍ਹ ਰਿਹਾ ਸੀ ਤੁਹਾਡੇ ਸੋਸ਼ਲ ਮੀਡੀਆ, ਤੁਸੀਂ ਉੱਤੇ ਕਈ ਸਵਾਲ ਚੁੱਕੇ ਨੇ ਕਿ ਕਿਸ ਤਰ੍ਹਾਂ ਨਾਲ ਸੰਭਵ ਹੈ ਜੋ ਹਰਪ੍ਰੀਤ ਸਿੰਘ ਕਾਹਲੋਂ ਹੋਰਾਂ ਦੇ ਜੋ ਲਿਖ ਕੇ ਪਾਇਆ ਗਿਆ ਸੀ ਸਾਰਾ ਦਾ ਸਾਰਾ। ਤੁਹਾਨੂੰ ਕੀ ਲੱਗਦਾ ਕਿ ਫੈਸਲੇ ਉੱਥੇ ਸਟਿਲ ਰਹਿਣਗੇ ਜਾਂ ਇਹਨਾਂ 'ਚ ਤਬਦੀਲੀ ਕਰਨ ਦੀਆਂ ਕੋਸ਼ਿਸ਼ਾਂ ਹੋਣਗੀਆਂ?
ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ।
ਜੀ।
ਜਿਹੜਾ ਇਹ ਕਾਹਲੋਂ ਆ, ਇਹ ਹੁਣ ਨਵਾਂ ਸਲਾਹਕਾਰ ਬਣਿਆ ਜਥੇਦਾਰ ਦਾ, ਬਾਦਲਾਂ ਦਾ।
ਜੀ ਜੀ।
ਸੋ ਇਸ ਕਰਕੇ ਇਹਨੇ ਉਹ ਜਿਹੜੀ ਪੋਸਟ ਪਾਈ ਸੀ, ਮੈਂ ਕਿਹਾ ਦੱਸ ਇਹ ਕਿੱਥੇ ਮੁਲਾਕਾਤ ਹੋਈ, ਕਿੱਥੇ ਉਹਨੇ ਇਹ ਗੱਲਾਂ ਕੀਤੀਆਂ, ਆਪਦੇ ਕੋਲੋਂ ਘੜ ਕੇ ਪਾਇਆ, ਕਿਸੇ ਹੋਰ ਅਖਬਾਰ 'ਚ ਕਿਉਂ ਨਹੀਂ ਲੱਗਿਆ ਜੀ?
ਜੀ। ਹੂੰ ਹੂੰ ਹੂੰ।
ਇਹ ਝੂਠ ਬੋਲ ਰਹੇ ਨੇ, ਇਹ ਮਲੰਮਾ ਚਾੜ ਰਹੇ ਨੇ। ਜੇ ਇੰਨ ਬਿੰਨੇ ਲਾਗੂ ਕਰਨਾ, ਫਿਰ ਇਹ ਸਾਰਾ ਕਲੇਸ਼ ਕਿਉਂ ਪੈਂਦਾ, ਮੈਨੂੰ ਇਹ ਸਮਝਾ ਦਿਓ।
ਬਿਲਕੁਲ।
ਜੇ ਇੰਨ ਬਿੰਨੇ ਲਾਗੂ ਕਰਨਾ ਸੀ ਤੇ ਫਿਰ ਇਹ ਸਾਰਾ ਕਲੇਸ਼ ਪੈ ਕੇ ਤੇ ਗੜਗੱਜ ਨੇ ਕਿੱਥੇ ਆਉਣਾ ਸੀ?
ਜੀ। ਜੀ।
ਮਤਲਬ ਦੂਜੀ ਗੱਲ ਉਹਨੇ ਕਹਿਤਾ ਗੁਰਮਤਿ ਅਨੁਸਾਰ ਹੋਏ ਹੁਕਮਨਾਮਿਆਂ ਨੂੰ ਪ੍ਰਵਾਨ ਕੀਤਾ ਜਾਊ। ਹੁਣ ਗੁਰਮਤਿ ਭੁੰਦੜ ਦੀ ਹੋਰ ਆ, ਸੁਖਬੀਰ ਦੀ ਹੋਰ ਆ, ਅਕਾਲ ਤਖਤ ਦੇ ਜਥੇਦਾਰਾਂ ਦੀ ਹੋਰ ਆ।
ਜੀ। <laughs>
ਗੁਰਮਤਿ ਕੀ ਹੈ ਜੀ, ਉਹਦੀ ਕਿਹੜੀ ਵਿਆਖਿਆ?
ਹੂੰ। ਜੀ।
ਤੇ ਉਹਨੇ ਸੰਕੇਤ ਦੇਤੇ ਵੀ 5 ਮੈਂਬਰੀ ਭਰਤੀ ਕਮੇਟੀ ਬਾਰੇ ਵੀ ਸੋਚਿਆ ਜਾਊ।
ਹੂੰ, ਬਿਲਕੁਲ।
ਸੋ ਇਸ ਕਰਕੇ ਉਹਨੇ ਸੰਕੇਤ ਦੇਤੇ ਵੀ ਇਹ ਸਾਰਾ ਕੁਝ ਰੱਦ ਕੀਤਾ ਜਾਊ, ਪਰ ਕਿਉਂਕਿ ਪ੍ਰੈਸ਼ਰ ਐਡਾ ਵੱਡਾ,
ਇਹ
ਇਹ ਇਸ ਕਰਕੇ ਉਹਨੇ ਦੰਭ ਰਚਿਆ। ਦੂਜੀ ਗੱਲ ਬਾਜਵਾ ਸਾਹਿਬ, ਜਿਵੇਂ ਉਹਨੇ ਅਹੁਦਾ ਸੰਭਾਲਿਆ,
ਜੀ।
ਮਤਲਬ ਜਿਹੜੀਆਂ ਪੰਥਕ ਰਵਾਇਤਾਂ ਨੇ, ਜਦੋਂ ਕਿਸੇ ਵੀ ਤਖਤ ਦਾ ਜਥੇਦਾਰ ਸੇਵਾ ਸੰਭਾਲਦਾ, ਸਮਾਗਮ ਹੁੰਦਾ, ਉਹਦੀਆਂ ਇੱਕ ਰਵਾਇਤਾਂ ਨੇ।
ਜੀ। ਬਿਲਕੁਲ।
ਇਹ ਤਾਂ ਚੋਰਾਂ ਵਾਂਗੂ ਇਹਨਾਂ ਨੇ ਜਾ ਕੇ ਉੱਥੇ ਸਾਹਮਣੇ, ਜਿਨ੍ਹਾਂ ਨੇ ਗੜਗੱਜ ਨੂੰ ਜਥੇਦਾਰ ਲਾਇਆ ਉਹਨਾਂ ਚੋਂ ਇੱਕ ਨਹੀਂ,
ਬਿਲਕੁਲ।
ਜਿਨ੍ਹਾਂ ਨੇ ਲਵਾਇਆ ਉਹਨਾਂ ਚੋਂ ਇੱਕ ਨਹੀਂ ਹਾਜ਼ਰ ਉੱਥੇ,
ਬਿਲਕੁਲ।
ਕੋਈ ਸਿੱਖ ਸੰਪਰਦਾ ਨਹੀਂ ਉੱਥੇ ਹਾਜ਼ਰ,
ਬਿਲਕੁਲ।
ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨਹੀਂ ਉੱਥੇ ਹਾਜ਼ਰ। ਇਹ ਤਾਂ ਨਵੇਂ ਯੁੱਗ ਦੇ ਵਿੱਚ ਮੱਸੇ ਰੰਗਣ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਨਵੀਆਂ ਤਰੀਕਾਂ ਨੇ। ਮੈਂ ਕਹਿੰਦਾ ਮੰਨ ਲਓ ਜੀ,
ਜੀ।
ਚਲੋ ਮੈਂ ਤਾਂ ਕੀ ਆ, ਕਿਸੇ ਜਥੇਦਾਰ ਨੂੰ ਅਣਖ ਵਾਲੇ ਨੂੰ ਸਮਾਇਆ ਹੁੰਦਾ, ਉਹਨੂੰ ਧਮਕੀਆਂ ਆਉਂਦੀਆਂ ਵੀ ਮੈਂ ਸਾਂਭਣ ਨਹੀਂ ਦੇਣਾ ਤੁਹਾਨੂੰ, ਐ ਨਹੀਂ ਕਹਿਣਾ, ਉਹਨੂੰ ਕਹਿਣਾ ਕਿ ਆ ਜਾਓ ਫਿਰ, ਮੇਰੇ ਹੱਥ 'ਚ ਕਿਰਪਾਨ ਆ, ਮੈਨੂੰ ਪੰਥ ਨੇ ਨਿਯੁਕਤ ਕੀਤਾ, ਜਿਹੜਾ ਮੈਨੂੰ ਰੋਕਣ ਵਾਲਾ ਆਓ, ਚੈਲੰਜ ਕਰਦਾ ਨਾ।
ਜੀ। ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ।
ਇਹ ਤਾਂ ਚੋਰੀ ਦੇ ਕੁੱਤ ਗੱਭਰੂ ਕਰਨ ਨੂੰ ਫਿਰਦੇ ਨੇ।
<laughs> ਸਹੀ ਹੈ।
ਇਹ ਹੁਣ ਹੋਲਾ ਮਹੱਲਾ ਹੋਰ ਆ, ਤੇ ਉਹ ਆਊ ਕਿਹੜੇ ਮੂੰਹ ਨਾਲ ਲੋਕਾਂ 'ਚ?
ਬਿਲਕੁਲ।
ਸੋ ਇਹ ਬੜੇ ਗਲਤ ਰਾਹ ਪੈ ਗਏ ਬਾਦਲ ਕੇ, ਬਾਦਲ ਕੇ ਨਹੀਂ, ਸੁਖਬੀਰ ਗੈਂਗ ਤੇ ਸਰਨਾ ਗੈਂਗ।
ਜੀ।
ਤੇ ਇਹ ਹੁਣ ਤਾਂ ਉਹੀ ਆ ਵੀ ਸ਼ਾਹ ਮੁਹੰਮਦ ਦਾ ਅੰਤ ਨੂੰ ਹੀ ਹੋਣਾ, ਜੋ ਕਰੇਗਾ ਖਾਲਸਾ ਪੰਥ ਮੀਆਂ। ਤੇ ਖਾਲਸਾ ਪੰਥ ਦਾ ਰੌਂ ਤੁਸੀਂ ਦੇਖ ਰਹੇ ਹੋ।
ਜੀ।
ਇਹਨਾਂ ਦੇ ਨਾਲ ਦੇ ਜਿਹੜੇ ਇਹਨਾਂ ਨਾਲ ਰਹਿ ਕੇ ਅਰਬਾਂ ਖਰਬਾਂ ਕਮਾਏ ਬੈ ਜੀ, ਉਹ ਸਾਥ ਛੱਡ ਰਹੇ ਨੇ।
ਜੀ, ਬਿਲਕੁਲ।
ਬਾਕੀ ਹਾਲਤ ਤੁਹਾਡੇ ਸਾਹਮਣੇ ਆ, ਹੋਰ ਆਜੂ।
ਜੀ ਜੀ। ਕੁੱਲ ਮਿਲਾ ਕੇ ਮਾਲੀ ਸਾਹਿਬ, ਤੁਸੀਂ ਕਾਫੀ ਗੱਲਾਂ ਕਲੀਅਰ ਕੀਤੀਆਂ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।